Positive Talk ਦੇਖਣ ਵਾਲੇ ਸਾਰੇ ਹੀ ਦਰਸ਼ਕ ਵੀਰਾਂ ਦਾ ਅਸੀਂ ਆਪਣੇ ਚੈਨਲ ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। Positive Talk ਦਾ ਇੱਕ ਮਨੋਰਥ ਹੈ ਜੀ ਤੁਹਾਡੇ ਤੱਕ ਪੋਜ਼ਿਟਿਵ ਨਿਊਜ਼ ਲੈ ਕੇ ਆਉਣ ਦਾ, ਸਕਾਰਾਤਮਕ ਗੱਲਾਂ ਲੈ ਕੇ ਆਉਣ ਦਾ। ਸੋ ਜਿਹੜੀ ਅੱਜ ਦੀ ਇੱਕ ਵੀਡੀਓ ਆ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਉਹ ਵੀਡੀਓ ਆ ਟਰਾਂਸਪੋਰਟ ਮਹਿਕਮੇ ਦੇ ਨਾਲ ਸੰਬੰਧ ਰੱਖਦੀ ਹੈ ਵੀਡੀਓ। ਸੋ ਉਸ ਵੀਰ ਦਾ ਕਹਿਣਾ ਹੈ ਕਿ ਜਿਹੜੀ ਇਹ ਵੀਡੀਓ ਆ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੱਕ ਪਹੁੰਚ ਜਾਵੇ। ਸੋ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਇਹ ਮਹਿਕਮਾ ਹੈ, ਕੁਝ ਕੁ ਗੱਲਾਂ ਦੇ ਤੌਰ ਤੇ ਤਾਂ ਬਹੁਤ ਲੋਕ ਵਧੀਆ ਕੰਮ ਕਰਦੇ ਨੇ ਤੇ ਕੁਝ ਕੁ ਲੋਕ ਆ ਜਿਹੜੇ ਇਹ ਆਪਣੀ ਡਿਊਟੀ ਹੈ ਜਿਹੜੀ ਨਹੀਂ ਨਿਭਾਉਂਦੇ। ਸੋ ਇਹ ਵੀਡੀਓ ਕੀ ਹੈ, ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ। ਸੋ ਜੁੜੇ ਰਹੋ ਸਾਡੇ ਇਸ ਚੈਨਲ ਦੇ ਨਾਲ, Positive Talk ਦੇ ਨਾਲ। ਆਓ ਦੇਖਦੇ ਹਾਂ ਜੀ ਇਹ ਵੀਡੀਓ।
ਸਰਦਾਰ ਭਗਵੰਤ ਸਿੰਘ ਮਾਨ ਜੀ, ਮੇਰੇ ਹਿਸਾਬ ਦੇ ਨਾਲ ਤਾਂ ਤੁਸੀਂ ਬਹੁਤ ਵਧੀਆ ਇਨਸਾਨ ਹੋ ਤੇ ਮੈਨੂੰ ਲੱਗਦਾ ਇਹ ਰਿਪੋਰਟ ਤੁਹਾਡੇ ਤੱਕ ਪਹੁੰਚੀ ਨਹੀਂ ਹੋ, ਪਰ ਟਰੱਕਾਂ ਵਾਲਿਆਂ ਦੀ ਬਹੁਤ ਦੁਰਦਸ਼ਾ ਹੋ ਰਹੀ ਆ। ਪਹਿਲਾਂ ਬਾਬੇ ਦਿਖਾ ਦਈਏ ਮਸਲਾ ਕੀ ਆ। ਆਹ ਸਾਡੀ ਗੱਡੀ ਦੀ ਆਰਸੀ ਗਈ ਹੋਈ ਆ ਹਾਇਰ ਪਰਚੇਜ਼ ਚੜ੍ਹਨ ਲਈ, ਸਮਾਰਟ ਕਾਰਡ ਪੈਂਡਿੰਗ 24 ਦਸੰਬਰ 2024, ਠੀਕ ਆ ਜੀ, ਦਿਖ ਰਿਹਾ ਨਾ ਇਹ 'ਚ?
ਹਾਂਜੀ।
6:14 ਮਿੰਟ ਤੇ। ਅੱਜ ਤਰੀਕ ਹੋ ਗਈ ਆ 13/2/2025। ਇਸ ਕੰਮ ਕਰਕੇ ਸਾਡੀ ਗੱਡੀ ਦਾ ਕੋਈ ਵਰਕ ਨਹੀਂ ਹੋ ਰਿਹਾ, ਆਰਸੀ ਪ੍ਰਿੰਟ ਨਾ ਹੋਣ ਕਰਕੇ। ਗੱਡੀ ਦੀ ਪਾਸਿੰਗ ਹੁਣ ਟੁੱਟ ਰਹੀ ਆ। ਹੁਣ ਇਹਨੂੰ ਅਸੀਂ ਘਰ ਖੜ੍ਹੀ ਕਰਕੇ ਕੀ ਕਰੀਏ? ਕਿਸ਼ਤ ਕਿੱਥੋਂ ਦਈਏ? ਤੁਹਾਡੇ ਟੈਕਸ ਕਿੱਥੋਂ ਤਾਰੀਏ? ਹੁਣ ਮਾਰਚ ਦੇ ਵਿੱਚ ਗੱਡੀ ਦੇ ਪੂਰੇ ਸਾਲ ਦੇ ਟੈਕਸ ਤਰਨੇ 25,000 ਰੁਪਏ ਦੇ ਕਰੀਬ, 40,000 ਦੀ ਕਿਸ਼ਤ ਆ। ਹੁਣ ਉਹ 65,000 ਰੁਪਈਆ ਕੀ ਸਰਕਾਰ ਸਾਨੂੰ ਦਊਗੀ ਵੀ ਲਓ ਜੀ, ਸਾਡੀ ਵਜ੍ਹਾ ਕਰਕੇ ਤੁਹਾਡੀ ਗੱਡੀ ਖੜ੍ਹੀ ਆ, ਆਪਾਂ ਤੁਹਾਨੂੰ ਦਿੰਨੇ ਆ? ਮਾਨ ਸਾਹਿਬ, ਇਹ ਥੱਲੜੇ ਮਹਿਕਮੇ ਤੁਹਾਡੇ ਕੰਮ ਨਹੀਂ ਕਰ ਰਹੇ। ਇਹ ਤੁਹਾਡੇ ਤੱਕ ਜਾਣਕਾਰੀ ਪਤਾ ਨਹੀਂ ਪਹੁੰਚਦੀ ਕਿ ਨਹੀਂ ਪਹੁੰਚਦੀ। ਆਪਾਂ ਤਾਂ ਵੀਡੀਓ ਪਾ ਕੇ ਦਿਖਾਉਂਦੇ ਆ, ਤੁਸੀਂ ਵਧੀਆ ਇਨਸਾਨ ਪੰਜਾਬ ਲਈ ਸੋਚਦੇ ਆ, ਪਰ ਤੁਹਾਡੇ ਤੋਂ ਥੱਲੜੇ ਮਹਿਕਮੇ ਕੰਮ ਨਹੀਂ ਕਰ ਰਹੇ। ਆਹ ਕੰਮ ਤੁਹਾਡੇ ਨਹੀਂ ਚੱਲ ਰਹੇ। ਇਹ ਜਿੰਨੇ ਟਰਾਂਸਪੋਰਟ ਲਾਈਨ ਦੇ ਵਰਕ ਆ, ਇਹ ਸਾਰੇ ਇੰਨੇ ਸਲੋ ਹੋ ਗਏ ਆ, ਜਿੱਦਾਂ ਉਹ ਕਹਿ ਲਓ ਵੀ ਕੋਈ ਗੱਡੀ ਖਰਾਬ ਹੋਈ, ਆਪਾਂ ਰੱਸਾ ਨਹੀਂ ਪਾਇਆ ਹੁੰਦਾ, ਉਸ ਸਪੀਡ ਤੇ ਚੱਲ ਰਹੇ ਆ। ਤੁਸੀਂ ਇੱਕ ਚੀਜ਼ ਸੋਚ ਕੇ ਦੇਖੋ, 24 ਦਸੰਬਰ 2024 ਲਈ ਸਿਰਫ ਪ੍ਰਿੰਟਿੰਗ ਦੇ ਵਿੱਚ ਇਹ ਆਰਸੀ ਪਈ ਹੋਈ ਆ। ਇਹ ਪ੍ਰਿੰਟ ਨਹੀਂ ਹੋ ਰਹੀ ਤੇ ਪ੍ਰਿੰਟ ਹੋਣ ਤੋਂ ਬਿਨਾਂ ਤੁਸੀਂ ਹੋਰ ਕੋਈ ਕੰਮ ਨਹੀਂ ਹੋਣ ਦਿੰਦੇ। ਉਹ ਆਈ ਜਾਂਦਾ ਸਮਾਰਟ ਕਾਰਡ ਇਨ ਪ੍ਰੋਸੈਸ ਆਈ ਜਾਂਦਾ ਤੇ ਆਪਾਂ ਹੁਣ ਕੰਮ ਕਿੱਦਾਂ ਚਲਾਈਏ? ਸਾਡੀਆਂ ਤਾਂ ਗੱਡੀਆਂ ਖੜ੍ਹ ਗਈਆਂ, ਸਾਡੀ ਰੋਜੀ ਰੋਟੀ ਇਹ ਆ। ਹੁਣ ਆਪਾਂ ਡਰਾਈਵਰ ਨੂੰ ਘਰ ਭੇਜਾਂਗੇ, ਉਹ ਰੋਟੀ ਕਿੱਥੋਂ ਖਾਊਗਾ? ਜਿਹੜਾ ਸਾਡੇ ਕੋਲ 15,000 ਰੁਪਈਆ ਤਨਖਾਹ ਲੈ ਕੇ ਆਪਣਾ ਘਰ ਚਲਾਉਂਦਾ, ਉਹਨੂੰ ਅਸੀਂ ਘਰ ਭੇਜ ਦੇਣਾ। ਹੁਣ ਖੜ੍ਹੀ ਤੇ ਉਹਨੂੰ ਆਪਾਂ ਕਿੱਦਾਂ ਰੱਖੀਏ? ਸਾਡਾ ਤਾਂ ਆਪਣਾ ਖਰਚਾ ਨਹੀਂ ਚੱਲਣ ਡਿਆ।
ਮਾੜਾ ਮੋਟਾ ਗੌਰ ਕਰੋ ਤੇ ਮੈਂ ਡਰਾਈਵਰ ਵੀਰਾਂ ਨੂੰ ਬੇਨਤੀ ਕਰਦਾ, ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ।
ਸੋ ਇਹ ਸੀ ਵੀਡੀਓ ਇੱਕ ਟਰਾਂਸਪੋਰਟਰ ਦਾ ਦਰਦ, ਜਿਸ ਵਿੱਚ ਉਹਨੇ ਆਪਣੀ ਪ੍ਰੋਬਲਮ ਤੁਹਾਨੂੰ ਦੱਸੀ ਆ। ਸੋ ਜੇ ਤੁਸੀਂ ਚਾਹੁੰਦੇ ਆ ਵੀ ਇਹ ਦਰਦ ਸਾਡੇ ਵੀਰ ਦਾ ਸਹੀ ਆ, ਤੇ ਉਹਨਾਂ ਦੀਆਂ ਜਿਹੜੀਆਂ ਕਿਸ਼ਤਾਂ ਏ ਗੱਡੀ ਦੀਆਂ ਉਹ ਵੀ ਚੱਲਦੀਆਂ ਰਹਿਣ, ਇੱਕ ਡਰਾਈਵਰ ਵੀਰ ਦੀ ਜਿਹੜੀ ਇਹ ਨੌਕਰੀ ਆ ਉਹ ਵੀ ਬਚੀ ਰਹੇ, ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਸਾਡੇ ਸੀਐਮ ਤੱਕ ਪਹੁੰਚ ਜਾਵੇ। ਸੋ ਅਸੀਂ ਇਦਾਂ ਦੀਆਂ ਹੀ ਪ੍ਰੋਬਲਮਾਂ, ਇਦਾਂ ਦੀਆਂ ਹੀ ਵਧੀਆ ਗੱਲਾਂ Positive Talk ਤੇ ਇਸ ਚੈਨਲ ਤੇ ਤੁਹਾਨੂੰ ਦਿਖਾਉਂਦੇ ਰਵਾਂਗੇ। ਸੋ ਇਸ ਚੈਨਲ ਨੂੰ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਤੁਹਾਡਾ ਸਾਰੇ ਹੀ ਦਰਸ਼ਕ ਵੀਰਾਂ ਦਾ ਇਸ ਵੀਡੀਓ ਨੂੰ ਦੇਖਣ ਦੇ ਲਈ ਅਸੀਂ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ।